ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਕੇ ਕੁੜੀਆਂ ਚ ਗੱਲ ਛਿੜ ਗਈ ਵੇ। ਉਹ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ ਵੇ ਪੱਤੇ ਵੇ ਪੱਤਿਆਂ ਨਾਲ ਇੱਕ ਭੜ ਗਈ ਵੇ। ਜਾ ਸੋਹਣਾ ਜਾ, ਹੋ ਤੁਰ ਜਾ ਵੀਰਾ, ਵੇ ਤੇਰੀ ਉਮਰ ਚਾਰ ਜੁਗ ਹੋਵੇ, ਤੇਰੀਆਂ ਪੌਣਾਂ ਜ਼ਖਮ ਉਚੇਰੇ, ਵੇ ਅਸੀਂ ਰੱਖਦੇ ਆਂ ਮਸਾਲ ਲੁਕੋ ਕੇ। ਹੋ ਕੀ ਅਲਬੇਲੇ ਫਾਇਦਾ ਤੇਰਾ, ਹੋ ਜਦੋਂ ਯਾਰ ਕੋਲ ਨਾ ਹੋਵੇ। ਹੋ ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ। ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ। ਵੇ ਕੁੜੀਆਂ ਚ ਗੱਲ ਛਿੜ ਗਈ ਵੇ, ਉਹ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ ਵੇ ਪੱਤਿਆਂ ਵੇ ਪੱਤਿਆਂ ਨਾਲ ਵੇ ਪੱਤਿਆਂ ਨਾਲ ਇੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ। ਕਹਿ ਕੇ ਲੰਘਣਾ ਹਵਾਵਾਂ ਡੁੱਬ ਜਾਣੀਆਂ ਗੋਰੇ ਗੋਰੇ ਅੰਗਾਂ ਨਾਲ ਵੇ, ਜਦੋਂ ਲੰਘ ਗਈ ਪਿਆਰਾਂ ਵਾਲੀ ਰੁੱਤ ਫੇਰ ਆਵੀਂ ਨਾ ਤੂੰ ਵੇ। ਕਹਿ ਕੇ ਲੰਘਣ ਹਵਾਵਾਂ ਡੁੱਬ ਜਾਣੀਆਂ ਗੋਰੇ ਗੋਰੇ ਅੰਗਾਂ ਨਾਲ ਵੇ, ਉਹ ਜਦੋਂ ਲੰਘ ਗਈ ਪਿਆਰਾਂ ਵਾਲੀ ਰੁੱਤ ਫੇਰ ਆਵੀਂ ਨਾ ਤੂੰ ਵੇ। ਤੇ ਉੱਡਦੀ ਚਮੇਲੀ ਅੱਗ ਲੱਗੀ ਸੱਜਣਾ ਸੱਜਣਾ, ਤੇ ਉੱਡਦੀ ਚਮੇਲੀ ਅੱਗ ਲੱਗਣੀ ਕਸੁੱਤੀ ਰੁੱਤ ਆ ਕੇ ਛਿੜ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ ਵੇ ਪੱਤਿਆਂ ਪੱਤਿਆਂ ਨਾਲ ਪੱਤਿਆਂ ਨਾਲ ਇੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ Tringle Party Punjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਪੰਜਾਬ ਦੇ ਵਿੱਚ ਜੋ ਮੌਜੂਦਾ ਸਰਕਾਰ ਹੈ ਜਾਂ ਪਹਿਲਾਂ ਸਰਕਾਰਾਂ ਰਹਿ ਚੁੱਕੀਆਂ ਹਨ, ਕਿਉਂਕਿ ਪੰਜਾਬ ਦੇ ਵਿੱਚ ਜੋ ਕੁਝ ਸਰਕਾਰਾਂ ਕਰਦੀਆਂ ਹਨ ਉਹ ਪੰਜਾਬ ਦੇ ਲੋਕਾਂ ਲਈ ਕੋਈ ਬਹੁਤਾ ਸਾਰਥਾਇਕ ਸਰਕਾਰਾਂ ਨਹੀਂ ਹਨ। ਨਾ ਤਾਂ ਸਰਕਾਰਾਂ ਦੀ ਲੋਕ ਗੱਲ ਮੰਨਦੇ ਆ ਅਤੇ ਨਾ ਹੀ ਲੋਕਾਂ ਦੀ ਸਰਕਾਰ ਗੱਲ ਮੰਨਦੀ ਹੈ। ਦੋਹਾਂ ਦੇ ਵਿੱਚ, ਲੋਕਾਂ ਦੇ ਵਿੱਚ ਅਤੇ ਸਰਕਾਰਾਂ ਦੇ ਵਿੱਚ ਅਕਸਰ ਤਕਰਾਰ ਹੁੰਦਾ ਰਹਿੰਦਾ ਹੈਗਾ, ਟਾਕਰੇ ਹੁੰਦੇ ਰਹਿੰਦੇ ਹਨ, ਜਿਹੜਾ ਕਿ ਪੰਜਾਬ ਦੇ ਲੋਕਾਂ ਲਈ ਅਤੇ ਸਰਕਾਰਾਂ ਲਈ ਕੋਈ ਤਰੱਕੀ ਦੀ ਗੱਲ ਨਹੀਂ ਅਸੀਂ ਕਹਿ ਸਕਦੇ। Tringle Party Of Punjab ਦਾ ਕਹਿਣਾ ਹੈ, ਜੋ ਪੰਜਾਬ ਦੇ ਵਿੱਚ ਸਿਸਟਮ ਹੈ, ਅਕਸਰ ਅਸੀਂ ਦੇਖਦੇ ਹਾਂ ਕੈਂਡੀਡੇਟ, ਐਮ ਐਲ ਏ ਜੋ ਪਾਰਟੀਆਂ ਦੇ ਨੇਤਾ ਹਨ, ਉਹ ਪਾਰਟੀਆਂ ਬਦਲ ਕੇ ਦੂਸਰੀਆਂ ਪਾਰਟੀਆਂ ਵਿੱਚ ਚਲੇ ਜਾਂਦੇ ਹਨ। ਪਾਰਟੀ ਬਦਲਣ ਦੇ ਨਾਲ ਜਾਂ ਪਾਰਟੀਆਂ ਦੇ ਵਿੱਚ ਇੱਕ ਦੂਜੇ ਦੇ ਨਾਲ ਰਲਗੱਡ ਦੇ ਨਾਲ, ਜਾਂ ਅਸੀਂ ਇਹ ਕਹਿ ਸਕਦੇ ਹਾਂ ਗੱਠਜੋੜ ਦੇ ਨਾਲ ਵੀ ਬਹੁਤਾ ਕੋਈ ਸਾਰਥਕ ਨਤੀਜੇ ਨਹੀਂ ਨਿਕਲੇ। ਟ੍ਰਾਇੰਗਲ ਪਾਰਟੀ ਦਾ ਇਹ ਕਹਿਣਾ ਹੈ, ਸਾਰਾ ਸਿਸਟਮ ਨੂੰ ਹੀ ਚੇਂਜ ਕਰਨਾ ਪੈਣਾ, ਸਿਸਟਮ ਬਦਲਣਾ ਪੈਣਾ ਹੈਗਾ। ਸਿਸਟਮ ਬਦਲਣ ਵਾਸਤੇ Tringle Party Of Punjab ਦੇ ਬਹੁਤ ਸਾਰੇ ਏਜੰਡੇ ਹਨ ਜਿਹੜੇ ਕਿ ਸਿਸਟਮ ਨੂੰ ਬਦਲ ਸਕਦੇ ਹਨ।
ਪਹਿਲਾ ਏਜੰਡਾ ਤਾਂ ਇਹ ਹੈ ਕਿ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਹਰ ਇੱਕ ਨਾਗਰਿਕ ਦਾ ਕਰਜ਼ਾ ਮਾਫ ਕੀਤਾ ਜਾਊਗਾ, ਚਾਹੇ ਉਹ ਆੜ੍ਹਤੀਆਂ ਦਾ ਕਰਜ਼ਾ, ਚਾਹੇ ਫਾਈਨਾਂਸਰਾਂ ਦਾ, ਚਾਹੇ ਬੈਂਕਾਂ ਦਾ, ਪ੍ਰਾਈਵੇਟ ਬੈਂਕਾਂ ਦਾ, ਚਾਹੇ ਸਰਕਾਰੀ ਬੈਂਕਾਂ ਦਾ। ਸਭ ਤੋਂ ਪਹਿਲਾਂ ਤਾਂ ਲੋਕਾਂ ਦਾ ਕਰਜ਼ਾ ਮਾਫ ਕਰਨਾ ਪੈਣਾ ਹੈ, ਫਿਰ ਹੀ ਅਸੀਂ ਲੋਕਾਂ ਨੂੰ ਆਪਣੇ ਅਨੁਸਾਰ ਢਾਲ ਸਕਦੇ ਹਾਂ, ਫਿਰ ਹੀ ਪੰਜਾਬ ਦੇ ਲੋਕ ਗੱਲ ਮੰਨਣਗੇ। ਜਿਹੜਾ ਕਰਜ਼ਾ ਸਰਕਾਰਾਂ ਮਾਫ ਕਰਨਗੀਆਂ, ਸਰਕਾਰਾਂ ਹੀ ਕਰਜ਼ੇ ਦੀ, ਚਾਹੇ ਉਹ ਕਰੋੜਾਂ ਦਾ ਚਾਹੇ ਅਰਬਾਂ ਦਾ, ਕਿੰਨਾ ਵੀ ਹੈ, ਉਹ ਸਰਕਾਰਾਂ ਮਹੀਨੇ ਵਾਈਜ਼ ਪੰਜਾਬ ਦੇ ਲੋਕਾਂ ਸਿਰ ਤੋਂ ਕਰਜ਼ਾ, ਉਹਦੀ ਕਿਸ਼ਤ ਸਰਕਾਰ ਅਦਾ ਕਰੂਗੀ। ਅਗਲੀ ਗੱਲ, ਪੰਜਾਬ ਦੇ ਵਿੱਚ ਜਿੰਨੇ ਵੀ ਕੰਸਟਰਕਸ਼ਨ ਹੋ ਰਹੀ ਹੈ ਉਹ ਸਾਰੀ ਦੀ ਸਾਰੀ ਬੰਦ ਕੀਤੀ ਜਾਊਗੀ। ਆਪਣੀ ਮਰਜ਼ੀ ਦੇ ਨਾਲ ਕੋਈ ਇੱਟ ਵੀ ਨਹੀਂ ਲਾ ਸਕੂਗਾ। ਕਿਸਾਨ ਵੀ ਆਪਣੀ ਮਰਜ਼ੀ ਦੇ ਨਾਲ ਕੋਈ ਟਿਊਬਵੈੱਲ ਜਾਂ ਕੋਈ ਜ਼ਮੀਨ ਵੇਚਣੀ ਆ, ਖਰੀਦਣੀ ਆ, ਸਭ 'ਤੇ ਬੈਨ ਲਾਇਆ ਜਾਊਗਾ। ਸਰਕਾਰ ਦੀ ਮਰਜ਼ੀ ਦੇ ਨਾਲ ਪੰਜਾਬ ਦੇ ਵਿੱਚ ਪੱਤਾ ਵੀ ਨਹੀਂ ਹਿੱਲੂਗਾ। ਇਹ Tringle Party Of Punjab ਦਾ ਕਹਿਣਾ ਹੈ। ਤਾਂ ਹੀ ਅਸੀਂ ਕਹਿ ਸਕਦੇ ਹਾਂ ਅਸੀਂ ਸਾਰਾ ਸਿਸਟਮ ਚੇਂਜ ਕਰਨ ਦੇ ਵਿੱਚ ਹੀ ਲੱਗੇ ਹੋਏ ਹਾਂ। ਅਗਲੀ ਗੱਲ ਜਿਹੜੀ ਅਹਿਮ ਹੈ, ਕਿਉਂਕਿ ਜਿੰਨੇ ਵੀ ਕੰਸਟਰਕਸ਼ਨ ਦੇ ਨਾਲ ਸੰਬੰਧਿਤ ਅਦਾਰੇ ਹਨ, ਚਾਹੇ ਇੱਟਾਂ ਵਾਲੇ ਭੱਠੇ ਆ, ਚਾਹੇ ਸੀਮਿੰਟ ਵਾਲੀਆਂ ਫੈਕਟਰੀਆਂ, ਚਾਹੇ ਹੋਰ ਵੀ ਆ, ਲੇਬਰ ਆ, ਜੋ ਵੀ ਆ, ਉਹਨਾਂ ਦਾ ਇੱਕ ਵਾਰ ਕੰਮ ਜ਼ਰੂਰ ਬੰਦ ਹੋਊਗਾ, ਪਰ ਹੌਲੀ ਹੌਲੀ ਇਹ ਸਭ ਕੁਛ ਲਾਈਨ 'ਤੇ ਆ ਜਾਊਗਾ, ਘਬਰਾਉਣ ਦੀ ਲੋੜ ਨਹੀਂ। ਅਗਲੀ ਗੱਲ, ਹੁਣ ਪੰਜਾਬ ਦੇ ਹਰ ਇੱਕ ਨਾਗਰਿਕ ਨੂੰ ਸਰਕਾਰ ਆਪਣੀ ਜ਼ਿੰਮੇਵਾਰੀ ਆਧੁਨਿਕ ਸਹੂਲਤਾਂ ਦੇ ਨਾਲ ਘਰ ਬਣਾ ਕੇ ਦੇਵੇਗੀ। ਘਰ ਜਿਹੜੇ ਬਣਨੇ ਹਨ ਉਹ ਪੂਰੇ ਪੰਜਾਬ ਦੇ ਵਿੱਚ ਦੁਬਾਰਾ ਹਰ ਇੱਕ ਨੂੰ ਘਰ ਬਣਾ ਕੇ ਦਿੱਤਾ ਜਾਊਗਾ। ਸਰਕਾਰ ਆਪਣੀ ਜ਼ਿੰਮੇਵਾਰੀ 'ਤੇ ਘਰ ਬਣਾ ਕੇ ਦੇਊਗੀ।
ਇਹਦੇ ਵਿੱਚ ਜਿੰਨੀਆਂ ਵੀ ਪੰਜਾਬ ਦੀਆਂ ਜਾਂ ਇੰਡੀਆ ਦੀਆਂ ਕੰਸਟਰਕਸ਼ਨ ਕੰਪਨੀਆਂ ਹਨ, ਉਹਨਾਂ ਦੀ ਜ਼ਿੰਮੇਵਾਰੀ ਲਾਈ ਜਾਊਗੀ। ਇਹਦੇ ਵਿੱਚ ਬਹੁਤ ਸਾਰੀਆਂ ਕੰਪਨੀਆਂ ਪੈਸਾ ਵੀ ਇਨਵੈਸਟ ਕਰਨਗੀਆਂ, ਜਿਹਦੇ ਵਿੱਚ ਸਰਕਾਰਾਂ ਦਾ ਕੋਈ ਵੀ ਇਨਵੈਸਟਮੈਂਟ ਦੇ ਤੌਰ 'ਤੇ ਪੈਸਾ ਨਹੀਂ ਲੱਗੂਗਾ, ਕੰਪਨੀਆਂ ਹੀ ਲਾਉਣਗੀਆਂ। ਹਾਂ, ਸਰਕਾਰ ਜ਼ਿੰਮੇਵਾਰੀ ਲਊਗੀ ਜਿੰਨੀ ਹੋ ਸਕੇ, ਜਿਵੇਂ ਕਿ ਬਰੇਤੀ ਆ ਜਾਂ ਹੋਰ ਹੈਗਾ, ਉਹ ਉਹਦੀਆਂ ਸਹੂਲਤਾਂ ਦੇ ਸਕਦੀ ਹੈ। ਕੰਪਨੀਆਂ ਆਉਣਗੀਆਂ, ਉਹਨਾਂ ਨੂੰ ਟੈਕਸ ਮੁਕਤ ਜਾਂ ਕੋਈ ਜਿਹੜੇ ਸਮਝੌਤੇ ਹੁੰਦੇ ਹੈਗੇ ਆ, ਐਗਰੀਮੈਂਟ ਹੁੰਦੇ ਹੈਗੇ, ਉਹਦੇ ਵਿੱਚ ਵੀ ਛੋਟ ਦਿੱਤੀ ਜਾਊਗੀ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਅਸੀਂ ਕੈਨੇਡਾ ਅਮਰੀਕਾ ਦੀ ਤਰਜ਼ 'ਤੇ ਅਸੀਂ ਲੈ ਕੇ ਜਾਣਾ ਹੈ। ਹੁਣ ਜਦੋਂ ਘਰ ਬਣ ਜਾਂਦੇ ਹਨ, ਹੁਣ ਕਿਸੇ ਕੋਲੇ ਖਰੀਦਣ ਲਈ ਪੈਸਾ ਹੁੰਦਾ, ਕਿਸੇ ਕੋਲੇ ਨਹੀਂ ਹੁੰਦਾ। ਇਹਦਾ ਵੀ ਹੱਲ ਕੀਤਾ ਗਿਆ ਹੈਗਾ। ਜਿਹਦੇ ਕੋਲੇ ਪੈਸਾ ਹੈ ਨਹੀਂ, ਉਹ ਤੋਂ ਕਿਸੇ ਤੋਂ ਵੀ ਕੋਈ ਡਾਊਨ ਪੇਮੈਂਟ ਨਹੀਂ ਲਈ ਜਾਊਗੀ। ਜਿਹੜੇ ਘਰ ਹੋਣਗੇ ਪੰਜ ਲੱਖ, ਦਸ ਲੱਖ, ਪੰਦਰਾਂ, ਵੀਹ ਲੱਖ, ਪੱਚੀ, ਤੀਹ ਲੱਖ, ਪੰਜਾਹ ਲੱਖ ਤੱਕ ਵੀ ਹੋਣਗੇ, ਲੇਕਿਨ ਸਹੂਲਤਾਂ ਹਰ ਇੱਕ ਨੂੰ ਬਰਾਬਰ ਹੋਣਗੀਆਂ। ਅਗਲੀ ਗੱਲ, ਇਹਦੇ ਵਿੱਚ ਮਜ਼ਦੂਰ ਦੀ ਦਿਹਾੜੀ ਸੋਲਾਂ ਸੌ ਸੋਲਾਂ ਸੌ ਰੁਪਈਆ ਹੋਊਗੀ। ਸਕਿੱਲ ਦੇ ਅਕੋਰਡਿੰਗ ਇੱਕ ਲੱਖ ਤੋਂ ਲੈ ਕੇ ਢਾਈ ਲੱਖ ਤੱਕ ਸੈਲਰੀ ਹੋਊਗੀ, ਚਾਹੇ ਉਹ ਪ੍ਰਾਈਵੇਟ ਜੋਬ ਕਰਦਾ, ਚਾਹੇ ਉਹ ਸਰਕਾਰੀ ਜੋਬ ਕਰਦਾ। ਸਰਕਾਰ ਆਪਣੇ ਲੈਵਲ 'ਤੇ ਹਰ ਇੱਕ ਨੂੰ, ਜਿਵੇਂ ਕੈਨੇਡਾ ਦੇ ਵਿੱਚ ਸਿਨ ਕਾਰਡ ਬਣਾ ਕੇ ਦਿੱਤਾ ਜਾਂਦਾ, ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਵੀ ਸਿਨ ਕਾਰਡ ਦੀ ਤਰਜ਼ 'ਤੇ ਕਾਰਡ ਬਣਾ ਕੇ ਦਿੱਤਾ ਜਾਊਗਾ, ਜਿਹੜੀ ਕਿ ਕੋਈ ਵੀ ਕਿਤੇ ਵੀ ਜੋਬ ਕਰਦਾ, ਦਿਹਾੜੀ ਕਰਦਾ, ਉਹਦੀ ਸਿੱਧੀ ਬੈਂਕ ਦੇ ਵਿੱਚ ਟ੍ਰਾਂਸਫਰ ਹੋਊਗੀ ਅਤੇ ਦਸ ਪਰਸੈਂਟ ਕੱਟ ਕੇ ਬਾਕੀ ਉਹਦੇ ਅਕਾਊਂਟ ਦੇ ਵਿੱਚ ਚਲੀ ਜਾਊਗੀ। ਇਹਦੇ ਵਿੱਚ ਜਿਵੇਂ ਹੁਣ ਦਸ ਪਰਸੈਂਟ ਲੋਕ ਹੀ ਟੈਕਸ ਭਰਦੇ, ਇਹਦੇ ਨਾਲ ਸੌ ਦੇ ਸੌ ਪਰਸੈਂਟ ਟੈਕਸ ਭਰਨਗੇ ਅਤੇ ਸਰਕਾਰਾਂ ਨੂੰ ਵੀ ਮਹਿਸੂਸ ਨਹੀਂ ਹੋਊਗਾ ਕਿ ਅਸੀਂ ਲੋਕਾਂ ਨੂੰ ਸਹੂਲਤਾਂ ਦੇ ਰਹੇ ਹਾਂ। ਅਗਲੀ ਗੱਲ, ਅਠਾਰਾਂ ਸਾਲ ਦੀ ਉਮਰ ਤੱਕ ਬੱਚਿਆਂ ਨੂੰ ਐਜੂਕੇਸ਼ਨ ਫਰੀ ਦਿੱਤੀ ਜਾਊਗੀ, ਚਾਹੇ ਉਹ ਪ੍ਰਾਈਵੇਟ ਸਕੂਲ ਹੈ, ਚਾਹੇ ਉਹ ਸਰਕਾਰੀ ਸਕੂਲ ਹੈ। ਹਾਲਾਂਕਿ ਪ੍ਰਾਈਵੇਟ ਸਕੂਲਾਂ ਨੂੰ ਵੀ ਤਨਖਾਹਾਂ ਸਰਕਾਰ ਹੀ ਦੇਊਗੀ। ਸਾਰੇ ਜਿਹੜੇ ਪ੍ਰਾਈਵੇਟ ਅਦਾਰੇ ਉਹਨੂੰ ਸੈਮੀ ਗੌਰਮੈਂਟ ਕੀਤਾ ਜਾਊਗਾ। ਅਗਲੀ ਗੱਲ, ਹੈਲਥ ਡਿਪਾਰਟਮੈਂਟ ਦੀ ਜੰਮਣ ਤੋਂ ਲੈ ਕੇ ਮਰਨ ਤੱਕ ਹਰ ਇੱਕ ਨੂੰ ਸਿਹਤ ਸਹੂਲਤਾਂ ਫਰੀ ਮਿਲਣਗੀਆਂ। ਸਰਕਾਰੀ ਹਸਪਤਾਲਾਂ ਦਾ ਕਾਇਆਕਲਪ ਕੀਤਾ ਜਾਊਗਾ। ਬਜ਼ੁਰਗਾਂ ਨੂੰ ਵੀਹ ਹਜ਼ਾਰ ਰੁਪਈਆ ਪੈਨਸ਼ਨ ਦਿੱਤੀ ਜਾਊਗੀ, ਜੋ ਸੱਤਰ ਤੋਂ ਪਲੱਸ ਬਜ਼ੁਰਗ ਹਨ। ਕਿਸਾਨਾਂ ਨੂੰ ਮੈਨੇਜਮੈਂਟ ਵਿੱਚ ਲਿਆ ਕੇ ਫਾਰਮ ਹਾਊਸ ਬਣਾ ਕੇ ਵਧੀਆ ਤਰੀਕੇ ਦੇ ਨਾਲ ਜਿਣਸਾਂ ਦੇ ਪ੍ਰੋਡਕਟ ਬਣਾ ਕੇ, ਉਹਦੇ 'ਤੇ ਲੇਬਰ ਪਾ ਕੇ, ਖਰਚੇ ਪਾ ਕੇ, ਆਪਣਾ ਪ੍ਰੋਫਿਟ ਰੱਖ ਕੇ ਇੱਕੀ ਸੌ ਗਰੋਸਰੀ ਸਟੋਰਾਂ 'ਤੇ ਸਪਲਾਈ ਕੀਤੇ ਜਾਣਗੇ, ਤਾਂ ਜੋ ਕਿਸਾਨ ਇੱਕ ਵਧੀਆ ਇਨਕਮ ਲੈ ਸਕੇ। ਅਗਲੀ ਜਿਹੜੀ ਅਹਿਮ ਗੱਲ ਹੈਗੀ ਆ, ਉਹ ਹੈ ਪੰਜਾਬ ਦੇ ਵਿੱਚ ਜਿੰਨੇ ਵੀ ਫਰੀ ਵਾਲੇ ਪ੍ਰੋਗਰਾਮ ਚੱਲ ਰਹੇ ਹਨ, ਸਹੂਲਤਾਂ ਚੱਲ ਰਹੀਆਂ ਹਨ, ਜਿਵੇਂ ਕਿ ਬੱਸਾਂ ਵਿੱਚ ਫਰੀ ਸਫ਼ਰ ਹੋ ਰਿਹਾ, ਬਿਜਲੀ ਪਾਣੀ ਫਰੀ ਮਿਲ ਰਿਹਾ, ਰਾਸ਼ਨ ਸਭ ਕੁਝ ਬੰਦ ਕੀਤਾ ਜਾਊਗਾ। ਸਬਸਿਡੀਆਂ ਜੋ ਵੀ ਫਰੀ ਵਾਲਾ ਸਾਰਾ ਸਿਸਟਮ ਬੰਦ ਕੀਤਾ ਜਾਊਗਾ। ਹਰ ਇੱਕ ਨੂੰ ਟੈਕਸ ਦੇਣਾ ਪਊਗਾ, ਕਿਉਂਕਿ ਅਸੀਂ ਸ ਕਿਉਂਕਿ ਅਸੀਂ ਪੰਜਾਬ ਦੇ ਲੋਕਾਂ ਦੀ ਜ਼ਿੰਮੇਵਾਰੀ ਲੈਂਦੇ ਹਾਂ। ਕਿਉਂਕਿ ਇਹਦੇ ਨਾਲ ਹਰ ਇੱਕ ਨੂੰ ਘਰ ਬਣਾ ਕੇ ਦਿੱਤੇ ਜਾਣਗੇ, ਹਰ ਇੱਕ ਦੀ ਇਨਕਮ ਵਧਾਈ ਜਾਊਗੀ, ਐਜੂਕੇਸ਼ਨ ਫਰੀ ਦਿੱਤੀ ਜਾਊਗੀ, ਅਠਾਰਾਂ ਸਾਲ ਦੀ ਉਮਰ ਤੱਕ ਸਿਹਤ ਸਹੂਲਤਾਂ ਫਰੀ ਦਿੱਤੀਆਂ ਜਾਣਗੀਆਂ, ਬਜ਼ੁਰਗਾਂ ਨੂੰ ਵੀਹ ਹਜ਼ਾਰ ਰੁਪਈਆ ਪੈਨਸ਼ਨ ਦਿੱਤੀ ਜਾਊਗੀ, ਸੜਕਾਂ ਵਧੀਆ ਬਣਾਈਆਂ ਜਾਣਗੀਆਂ। ਫਿਰ ਇਹਦੇ ਵਿੱਚ ਕੰਡਕਟਰਲੈਸ ਬੱਸਾਂ ਚੱਲਣਗੀਆਂ, ਡਰਾਈਵਰ ਦੀ ਸੈਲਰੀ ਡੇਢ ਲੱਖ ਰੁਪਈਆ ਮਹੀਨਾ ਹੋਊਗੀ। ਪੂਰੇ ਪੰਜਾਬ ਦੇ ਵਿੱਚ ਇਹਨੂੰ ਚਾਰ ਭਾਗਾਂ ਵਿੱਚ ਵੰਡ ਕੇ ਵਧੀਆ ਤਰੀਕੇ ਦੇ ਨਾਲ ਬੱਸਾਂ ਚਲਾਈਆਂ ਜਾਣਗੀਆਂ, ਜਿਹੜੀਆਂ ਕਿ ਹਰ ਇੱਕ ਪਿੰਡ ਦੇ ਨਾਲ ਇਹਨਾਂ ਬੱਸਾਂ ਨੂੰ ਟਰਾਂਸਪੋਰਟ ਨੂੰ ਜੋੜਿਆ ਜਾਊਗਾ, ਤਾਂ ਕਿਸੇ ਨੂੰ ਮੋਟਰਸਾਈਕਲ ਦੀ ਵੀ ਲੋੜ ਨਾ ਪਵੇ, ਕਾਰਾਂ ਦੀ ਵੀ ਲੋੜ ਨਾ ਪਵੇ। ਇਹਦੇ ਨਾਲ ਆਵਾਜਾਈ ਵੀ ਘਟੂਗੀ, ਲੋਕਾਂ ਨੂੰ ਇੱਕ ਤਰ੍ਹਾਂ ਦੀ ਸਹੂਲਤ ਵੀ ਮਿਲੂਗੀ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Triangle Party Punjab, ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਟ੍ਰਾਇੰਗਲ ਪਾਰਟੀ ਆਫ ਪੰਜਾਬ ਦੇ ਏਜੰਡਿਆਂ ਬਾਰੇ ਪੰਜਾਬ ਦੇ ਲੋਕਾਂ ਨੂੰ ਵੀਡੀਓ ਰਾਹੀਂ ਨਵੀਂ ਇਨਫੋਰਮੇਸ਼ਨ ਮਿਲ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ।
ਹੋ ਮਾਂ ਮਿਰਜ਼ੇ ਦੀ ਬੋਲਦੀ ਪੈਂਦੀ ਬੱਕੀ ਦੇ ਗਲੇ ਆਣ, ਕਹਿੰਦੀ ਕਿੱਥੇ ਹੈ ਨੀ ਬੱਕੀਏ, ਕਹਿੰਦੀ ਕਿੱਥੇ ਹੈ ਨੀ ਬੱਕੀਏ, ਮੇਰਾ ਮਿਰਜ਼ਾ ਸ਼ੇਰ ਜਵਾਨ, ਮੈਨੂੰ ਸੱਥਾਂ ਦਿਸਣ ਸੁੰਨੀਆਂ, ਹੋ ਮੈਨੂੰ ਸੱਥਾਂ ਦਿਸਣ ਸੁੰਨੀਆਂ, ਮੈਨੂੰ ਆਂਗਣਿਆਂ ਦਾ ਖਾਣ, ਮੈਨੂੰ ਸੁਪਨੇ ਆਉਂਦੇ ਚੰਦਰੇ, ਹੋ ਮੈਨੂੰ ਸੁਪਨੇ ਆਉਂਦੇ ਆ ਚੰਦਰੇ। ਹੋ ਮੈਨੂੰ ਸੁਪਨੇ ਆਉਂਦੇ ਚੰਦਰੇ, ਕਿਤੇ ਮੱਤ ਸੱਚੇ ਹੋ ਜਾਣ। ਯਾਰੋ ਬੱਕੀ ਅੱਗੇ ਬੋਲ ਕੇ, ਯਾਰੋ ਬੱਕੀ ਅੱਗੇ ਉਹ ਬੋਲ ਕੇ, ਨਾਲੇ ਸਾਰਾ ਦੱਸਦੀ ਹਾਲ, ਕਹਿੰਦੀ ਤੇਰੇ ਪੁੱਤ ਜਵਾਨ ਨੇ, ਬੁੜੀਏ ਸਾਹਿਬਾ ਲਈ ਨਿਕਾਲ। ਨੀ ਉਹ ਹੇਠ ਜੰਡੋਰੇ ਸੋ ਗਿਆ ਤੇ ਸੁਰਤ ਨਾ ਰਹੀ ਸੰਭਾਲ, ਨੀ ਉਹ ਨਾ ਸਿਰਾਂ ਦੇ ਫੁੰਡਿਆ, ਨੀ ਉਹ ਨਾ ਸਿਰਾਂ ਦੇ ਫੁੰਡਿਆ ਤੇ ਕੀਤਾ ਖੂਬ ਹਲਾਲ। ਯਾਰੋ ਕਿਸੇ ਨਾਲ ਨਾ ਹੋਵਣੀ, ਯਾਰੋ ਕਿਸੇ ਨਾਲ ਨਾ ਹੋਵਣੀ, ਹੋਈ ਜੈਸੀ ਮਿਰਜ਼ੇ ਤਾਰ। ਜੱਟ ਹੋਇਆ ਪਿਆ ਵੀ ਦਮਕਦਾ, ਜੱਟ ਹੋਇਆ ਪਿਆ ਵੀ ਦਮਕਦਾ, ਜਿਵੇਂ ਚਮਕੇ ਸੂਰਜ ਨਾਲ। ਯਾਰੋ ਸੁਣ ਕੇ ਹਾਲਤ ਪੁੱਤ ਦੀ, ਯਾਰੋ ਸੁਣ ਕੇ ਹਾਲਤ ਪੁੱਤ ਦੀ, ਮਾਤਾ ਡਿੱਗੀ ਧਰਤ ਦੀ ਲਾਸ਼, ਉੱਥੇ ਇਕੱਠਾ ਹੋਇਆ ਘੋਲ ਮਾਂ, ਨਾਲੇ ਜਿਤਨੇ ਵਸਦੇ ਹੀ ਪਾਸ। ਉੱਠ ਨਸੀਬੋ ਸੁਰਤ ਕਰ ਤੇ ਦੇਣ ਲਗੀ ਤਰਵਾਸ, ਆਪਾਂ ਬਦਲਾ ਲਾਂਗੇ ਖਰਲ ਦਾ, ਆਪਾਂ ਬਦਲਾ ਲਾਂਗੇ ਖਰਲ ਦਾ, ਬੁੜੀਏ ਕਰ ਚੰਨਣਾ ਦਾ, ਫੇਰ ਤੋਂ ਕਰ ਚੰਨਣਾ ਦਾ, ਫੇਰ ਤੋਂ ਕਰ ਚੰਨਣਾ ਦਾ ਨਾਸ।